ਭਰੀ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਦਵਿੰਦਰ ਸਹੋਤਾ, ਤੁਸੀਂ ਦੇਖ ਰਹੇ ਹੋ Max 24 Punjab. ਅਸੀਂ ਅੱਜ ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਸ਼ਹਿਰ ਖੇਮਕਰਨ ਵਿੱਚ ਹਾਂ, ਜਿੱਥੇ ਭਾਰਤ ਗੈਸ ਏਜੰਸੀ ਬਹੁਤ ਪੁਰਾਣੇ ਸਮੇਂ ਤੋਂ ਚੱਲ ਰਹੀ ਆ ਤੇ ਕੁਝ ਸੱਜਣਾ ਵੱਲੋਂ ਅ, ਜਿਹੜਾ ਇਹ ਕਾਪੀਆਂ ਰੀਨਿਊ ਹੋ ਰਹੀਆਂ ਹੈ, ਉਹਨਾਂ ਦੇ ਉੱਤੇ ਇਲਜ਼ਾਮ ਲਾਏ ਗਏ ਸੀ ਕਿ ਅ, ਮਤਲਬ ਇਹਨਾਂ ਦੇ ਜਿਹੜੇ ਮੁਲਾਜ਼ਮ ਆ ਉਹ ਨਕਲੀ ਅ, ਏਜੰਸੀ ਦੇ ਮੁਲਾਜ਼ਮ ਆ ਤੇ ਉਹ ਜਿਹੜੇ ਇੱਕ ਸੌ ਅੱਸੀ ਰੁਪਏ ਲੈ ਰਹੇ ਆ। ਪਰ ਅੱਜ ਅਸੀਂ ਗੱਲਬਾਤ ਕਰਾਂਗੇ ਅ, ਏਜੰਸੀ ਦੇ ਜਿਹੜੇ ਮੇਨ ਅਧਿਕਾਰੀ ਆ ਇੱਥੇ, ਉਹਨਾਂ ਦੇ ਨਾਲ ਕਰਾਂਗੇ ਗੱਲਬਾਤ ਕਿ ਕੀ ਉਹ ਜਿਹੜੇ ਪੈਸੇ ਲੈ ਰਹੇ ਆ ਜਾਂ ਉਹ ਰੀਨਿਊ ਕਾਪੀਆਂ ਕਰ ਰਹੇ ਆ, ਉਹ ਕਿ- ਕਿੰਨੇ ਹੱਦ ਤੱਕ ਸਹੀ ਆ। ਸੋ ਆਓ ਅਸੀਂ ਅ, ਤੁਹਾਡੀ ਗੱਲਬਾਤ ਜਿਹੜੀ ਖੇਮਕਰਨ ਏਜੰਸੀ ਦੇ ਜੇ ਜਿਹੜੇ ਮੇਨ ਅਧਿਕਾਰੀ, ਉਹਨਾਂ ਦੇ ਨਾਲ ਗੱਲਬਾਤ ਕਰਾਵਾਂਗੇ। ਨਮਸਕਾਰ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਰੇ, ਜਿਹੜਾ ਅ, ਮਤਲਬ ਕੁਝ ਲੋਕਾਂ ਵੱਲੋਂ ਇਲਜ਼ਾਮ ਲਾਇਆ ਜਾ ਰਿਹਾ ਹੈ ਕਿ ਮਤਲਬ ਜਿਹੜੇ ਬਾਹਰ ਇਹਨਾਂ ਦੇ ਏਜੰਸੀ ਦੇ ਬੰਦੇ, ਜਿਹੜੇ ਭਾਰਤ ਗੈਸ ਏਜੰਸੀ ਦੇ ਬੰਦੇ ਜਿਹੜੇ ਇੱਕ ਸੌ ਅੱਸੀ ਰੁਪਏ ਲੈ ਕੇ ਰੀਨਿਊ ਕਾਪੀਆਂ ਕਰ ਰਹੇ, ਉਸ ਸੰਬੰਧ ਵਿੱਚ ਤੁਹਾਡਾ ਕੀ ਮੈਸੇਜ ਹੈ?
ਉਸ ਸੰਬੰਧ ਵਿੱਚ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ ਵੀ ਉਹ ਕੋਈ ਗਲਤ ਗੱਲ ਨਹੀਂ, ਉਹ ਕੰਪਨੀ ਵੱਲੋਂ ਹੀ ਆਏ ਹੋਏ ਨੇ ਬੰਦੇ, ਉਹ ਬਿਲਕੁਲ ਸਹੀ ਰਹਿ ਲੈ ਰਹੇ ਨੇ। ਉਹ ਹਰ ਇੱਕ ਮਤਲਬ ਵੀ ਕੰਪਨੀ ਵੱਲੋਂ ਸ- ਸਰਕਾਰ ਵੱਲੋਂ ਹੀ ਹੈਗਾ ਉਹ ਵੀ ਹਰ ਦੋਵਾਂ ਸਾਲਾਂ ਬਾਅਦ ਕਨੈਕਸ਼ਨ ਦੀ ਜਾਂਚ ਉਹਨੂੰ ਮਤਲਬ ਕਾਪੀ ਰੀਨਿਊ ਨਹੀਂ ਹੋਗਾ, ਉਹਦਾ ਮ- ਨਾਂ ਹੈਗਾ ਜੀ ਮੈਂਡੇਟਰੀ ਇਨਸਪੈਕਸ਼ਨ। ਪਹਿਲਾਂ ਤਾਂ ਦੋ ਸਾਲ ਵਾਸਤੇ ਸੀ, ਪਰ ਹੁਣ ਨਵੀਆਂ ਗਾਈਡਲਾਈਨਸ ਦੇ ਅਨੁਸਾਰ ਦੋ ਪੰਜ ਸਾਲ ਵਾਸਤੇ ਆ, ਪਰ ਅਸੀਂ ਫਿਰ ਵੀ ਦੋ ਸਾਲ ਦੀ ਕਰ ਰਹੇ ਹਾਂ ਅਤੇ ਪੰਜ ਸਾਲ ਦੀ ਫੀਸ ਦੋ ਸੌ ਛੱਤੀ ਰੁਪਈਏ ਹੈਗੀ ਹੈ। ਅਤੇ ਜਿਹੜਾ ਉਹ ਇੱਕ ਸੌ ਉਹਦਾ ਇੱਕ ਜਿਹੜਾ ਹੋਣ ਵਾਲਾ ਰੇਟ ਇੱਕ ਸੌ ਸਤੱਤਰ ਰੁਪਏ, ਪਰ ਉਹ ਇੱਕ ਸੌ ਅੱਸੀ ਰੁਪਏ ਲੈ ਰਹੇ ਆ। ਤਿੰਨ ਰੁਪਏ ਨਾ ਹੋਣ ਦੇ ਕਾਰਨ ਕੋਈ ਗੱਲ ਨਹੀਂ, ਉਹਨਾਂ ਨੂੰ ਅਸੀਂ ਕਹਿ ਦਾਂਗੇ ਵੀ ਤਿੰਨ ਰੁਪਏ ਵਾਪਸ ਕਰ ਦੇਣ ਬਾਅਦ।
ਤੇ ਕੀ ਮਤਲਬ ਅ, ਇੱਥੇ ਆਪਣੇ ਜਿਹੜੇ ਭਾਰਤ ਗੈਸ ਏਜੰਸੀ ਜਿਹੜੀ ਖੇਮਕਰਨ, ਇਹਦੇ ਵੱਲੋਂ ਕਿੰਨੇ ਮੁਲਾਜ਼ਮ ਜਿਹੜੇ ਪੂਰੇ ਇਲਾਕੇ ਦੇ ਵਿੱਚ ਭੇਜੇ ਗਏ?
ਇਹਨਾਂ ਵੱਲੋਂ ਜੀ ਉਹ ਪੰਜ ਬੰਦੇ ਹੈਗੇ ਆ, ਉਹ ਪ- ਪਿੰਡ ਪਿੰਡ ਵਾਈਜ਼ ਕਰਕੇ ਜਾ ਰਹੇ ਨੇ। ਉਹ ਹਰ ਇੱਕ ਪਿੰਡ ਦੇ ਘਰ ਵਿੱਚ ਚੈੱਕ ਕਰਦੇ ਨੇ। ਜੇ ਕੋਈ ਮਤਲਬ ਜ਼ਰੂਰੀ ਨਹੀਂ ਕਰਵਾਉਣਾ ਚਾਹੁੰਦਾ, ਉਹਨਾਂ ਕੋਲ ਇੱਕ ਪੈਡ ਹੈਗਾ, ਉਹਨਾਂ 'ਤੇ ਸਿਗਨੇਚਰ ਕਰਦੇ ਨੇ, ਸਾਈਨ ਕਰਦੇ ਨੇ ਵੀ ਅਸੀਂ ਨਹੀਂ ਕਰਵਾਉਣੀ। ਉਹ ਬਾਅਦ ਵਿੱਚ ਕੰਪਨੀ ਵੱਲੋਂ ਆਪਣਾ ਜੋ ਵੀ ਇਹਨਾਂ ਦੇ ਨੋਟਿਸ ਲੈਣਾ ਹੋਵੇਗਾ ਆਪੇ ਕਰ ਲੈਣਗੇ।
ਨਹੀਂ, ਕੀ ਮਤਲਬ ਆਪਾਂ ਗੱਲ ਕਰਾਂਗੇ ਕਿ ਅ, ਜਿਹੜਾ ਭਾਰਤ ਅ, ਗੈਸ ਏਜੰਸੀ ਦੀ ਕੰਪਨੀ ਆ, ਉਹਦੇ ਵੱਲੋਂ ਉਹਨਾਂ ਲੋਕਾਂ ਤੇ ਕੀ ਨੋਟਿਸ ਲਿਆ ਜਾਵੇਗਾ ਜਿਹੜੇ ਕਿ ਆਪ- ਅ, ਉਹ ਜਿਹੜੇ ਆਪਣੇ ਮੁਲਾਜ਼ਮ ਜਾਂਦੇ ਉਹਨਾਂ ਦੇ ਕੋਲੋਂ ਕਾਪੀਆਂ ਰੇ- ਨਹੀਂ ਰੀਨਿਊ ਕਰਾਉਂਦੇ?
ਹਾਂ, ਨਹੀਂ, ਉਹ ਨਹੀਂ ਕਰਾਉਂਦੇ ਤੇ ਉਹਨਾਂ ਵਿੱਚ ਉਹਨਾਂ ਕੋਲ ਇੱਕ ਕੰਪਨੀ ਵੱਲੋਂ ਲੈਟਰ ਪੈਡ ਇਸ਼ੂ ਹੋਈ ਆ, ਉਹਦੇ ਵਿੱਚ ਉਹ ਆਪਣਾ ਨਾਂ ਲਿ ਉਹ ਨਾਂ ਐਡਰੈਸ ਲਿਖ ਦੇਣਗੇ। ਜਿਹੜਾ ਨਹੀਂ ਕਰਾਉਂਦਾ ਉਹਦੇ- ਉਹਦੀ ਆਪਣੀ ਜ਼ਿੰਮੇਵਾਰੀ ਹੋਏਗੀ।
ਤੇ ਤੁਹਾਡਾ ਕੀ ਰੈਂਕ ਆ ਜੀ ਇੱਥੇ? ਤੁਹਾਡਾ ਨਾਮ ਕੀ ਹੈ ਤੇ ਰੈਂਕ ਕੀ ਤੁਹਾਡਾ?
ਮੇਰਾ ਨਾਂ ਜੀ ਨਿਰਵੈਰ ਸਿੰਘ, ਐਜ਼ ਏ ਮੈਨੇਜਰ ਮੈਂ ਇੱਥੇ।
ਅੱਛਾ, ਤੁਸੀਂ ਮੈਨੇਜਰ ਹੋ।
ਹਾਂਜੀ ਹਾਂਜੀ।
ਤੇ ਤੁਹਾਡਾ ਫਿਰ ਇਹੀ ਮੈਸੇਜ ਹੈ ਕਿ ਜਿੰਨੇ ਵੀ ਅ, ਮਤਲਬ ਅ, ਲੋਕ ਆ ਜਿਹੜੇ ਅ, ਸ- ਅੱਗੇ ਖੇਮਕਰਨ ਏਜੰਸੀ ਦੇ ਨਾਲ ਜੁੜੇ ਆ, ਭਾਰਤ ਗੈਸ ਏਜੰਸੀ ਦੇ ਨਾਲ ਜੁੜੇ ਆ, ਉਹ ਬਿਲਕੁਲ ਆਪਣੀਆਂ ਕਾਪੀਆਂ ਜਿਹੜੀਆਂ ਰੀਨਿਊ ਕਰਾਉਣ।
ਹਾਂਜੀ, ਹਾਂਜੀ। ਹਾਂ, ਹਾਂ, ਜ਼ਰੂਰ ਕਰਾਉਣੀਆਂ ਚਾਹੀਦੀਆਂ ਜੀ, ਹਾਂਜੀ,
ਤੇ ਜਿਹੜੇ ਇੱਕ ਸੌ ਸਤੱਤਰ ਰੁਪਏ ਤੁਸੀਂ ਫੀਸ ਕਿਹਾ ਕਿ ਜਿਹੜੀ ਸਰਕਾਰੀ ਫੀਸ ਆ ਭਾਰਤ ਗਵਰਨਮੈਂਟ ਵੱਲੋਂ,
ਉਹਨਾਂ ਦੇ ਕੋਲ ਇੱਕ ਕੰਪਨੀ ਵੱਲੋਂ ਐਪ ਬਣੀ ਹੋਈ ਆ, ਉਸ ਐਪ ਦੇ ਵਿੱਚ ਉਹ ਸਾਰੀ ਡਿਟੇਲ ਹੈਗੀ ਆ। ਉਹਨਾਂ ਜਦੋਂ ਕਾਪੀ ਨੰਬਰ ਦੇਣਗੇ ਉਹਦਾ ਨਾਂ ਆ ਜਾਏਗਾ, ਜੋ ਫੀਸ ਹੈਗੀ, ਕੀ ਫੀਸ ਹੈਗੀ, ਸਾਰੀ ਉਹਦੇ ਵਿੱਚ ਹੈਗੀ, ਉਹ ਆਪਣੀ ਵੈਰੀਫਾਈ ਕਰ ਲੈਣ। ਦੂਸਰੀ ਗੱਲ, ਜੇ ਕਿਸੇ ਦਾ ਮਤਲਬ ਚੁੱਲ੍ਹੇ ਵਿੱਚ ਕੋਈ ਪ੍ਰੋਬਲਮ ਵੀ ਹੈਗੀ, ਕੋਈ ਸਰਵਿਸ ਘੱਟ ਚੱਲਦਾ, ਉਹ ਕੋਈ ਠੀਕ ਕਰਕੇ ਦੇਣਗੇ, ਉਹਦਾ ਕੋਈ ਪੈਸਾ ਨਹੀਂ ਲੈਣਗੇ।
ਤੇ ਕੀ ਅ, ਤੁਸੀਂ ਉਸ ਐਪ ਦਾ ਨਾਮ ਦੱਸ ਸਕਦੇ ਹੋ ਪ- ਅ, ਦਰਸ਼ਕਾਂ ਨੂੰ ਅ, ਉਸ ਐਪ ਦਾ ਨਾਮ ਦੱਸ ਸਕਦੇ ਹੋ ਜਿਹਦੇ ਵਿੱਚ ਉਹਨਾਂ ਦੀ ਸ਼ੰਕਾ ਜਿਹੜੀ ਦੂਰ ਹੋ ਸਕੇ?
ਹਾਂਜੀ, ਉਹ ਕੰਪਨੀ ਵੱਲੋਂ ਹੈਗੀ ਹੈ, ਲਾਸਟ ਮਾਈਲ ਐਪ ਆ ਭਾਰਤ ਪੈਟਰੋਲੀਅਮ ਦੀ, B P C L last mile app। ਉਹਨਾਂ ਉਹਨਾਂ ਦੇ ਕੋਲ ਹੀ ਹੁੰਦੀ ਆ। ਉਹ ਸਾਡੇ ਵੱਲੋਂ ਸਾਈਨ ਹੋਇਆ ਹੁੰਦਾ ਵਾ ਗੈਸ ਏਜੰਸੀ ਵੱਲੋਂ, ਫੇਰ ਹੀ ਉਹਨਾਂ ਕੋਲ ਡਿਟੇਲ ਆਏਗੀ ਗਾਹਕ ਦੀ। ਉਸ ਤਰ੍ਹਾਂ ਨਹੀਂ, ਹਾਰੀ ਸਾਰੀ ਨਹੀਂ ਚਲਾ ਸਕਦਾ ਉਹ।
ਤੇ ਕੀ ਆਮ ਲੋਕ ਵੀ ਜਿਹੜੇ ਇਸ ਐਪ ਨੂੰ ਦੇਖ ਸਕਦੇ ਕਿ ਨਹੀਂ?
ਨਹੀਂ, ਉਹ ਉਹ ਚੈੱਕ ਕਰ ਸਕਦੇ ਆ, ਆਪਣਾ ਉਸੇ ਵੇਲੇ ਆਪਣਾ ਖੋਲ੍ਹ ਕੇ ਚੈੱਕ ਕਰ ਲੈਣ, ਵਿਖਾਵਾਂਗੇ ਤੇ ਜਦੋਂ ਆਪਣਾ ਕਾਪੀ ਨੰਬਰ ਭਰਨਗੇ, ਡਿਟੇਲ ਆ ਜਾਏਗੀ ਸਾਰੀ ਉਹਨਾਂ ਦੀ। ਉਹਦੇ 'ਚ ਜੋ ਕੀ ਨਾਂ, ਕੀ ਪਿੰਡ, ਕਿਹੜਾ ਮੋਬਾਈਲ ਨੰਬਰ ਹੈਗਾ, ਉਹਦੇ ਜੋ ਜੋ ਭਰਨਗੇ, ਜਿੰਨੇ ਫੀ- ਫੀਸ ਹੈਗੀ ਸਰਕਾਰੀ, ਉਹ ਵੀ ਵਿੱਚ ਹੀ ਆ ਜਾਏਗੀ।
ਸੋ ਤ- ਦੋਸਤੋ, ਅ, ਇਹ ਸਨ ਨਰਵੈਲ ਸਿੰਘ ਜ- ਜੋ ਕਿ ਅ, ਇਹਨਾਂ ਦੀ ਪੋਸਟ ਹੈ ਮੈਨੇਜਰ ਅ, ਜੋ ਭਾਰਤ ਗੈਸ ਏਜੰਸੀ ਖੇਮਕਰਨ ਦੇ ਵਿੱਚ। ਉਹਨਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ ਹੈ ਕਿ ਜਿਹੜੇ ਮੁਲਾਜ਼ਮ ਸਾਡੇ ਵੱਲੋਂ ਭਾਰਤ ਗੈਸ ਏਜੰਸੀ ਅ, ਖੇਮਕਰਨ ਵੱਲੋਂ ਅ, ਜਿਹੜੀਆਂ ਕਾਪੀਆਂ ਨੂੰ ਰੀਨਿਊ ਕਰਨ ਦੇ ਲਈ ਗਏ ਆ, ਉਹ ਇੱਕ ਸੌ ਤੇ ਸਤੱਤਰ ਰੁਪਈਏ ਜਿਹੜੀ ਅ, ਸਰਕਾਰ ਵੱਲੋਂ ਫੀਸ ਆ। ਤੇ ਦੋਸਤੋ, ਤੁਸੀਂ ਦੇਖ ਰਹੇ ਹੋ Max ਚੌਵੀ, ਦਵਿੰਦਰ ਸਹੋਤਾ, ਹਲਕਾ ਖੇਮਕਰਨ ਤੋਂ।